ਨਾਮ ਕੀ ਰੋੜਾ? ਨਾਮ ਸੁਖਦੀਪ कौर। ਕਿਹਦਾ ਨਾਮ? ਗੁਰਤੇਸ। ਕਿੱਥੋਂ ਦੇ ਰਹਿਣ ਵਾਲੇ? ਨਿਹਾਲ ਸਿੰਘ ਵਾਲੇ ਦੇ। ਤੇ ਕਿੱਥੇ ਜਾ ਰਹੇ ਸੀ ਕਦਵੇਂ ਐਕਸੀਡੈਂਟ ਹੋਇਆ? ਢੂੜਕੋਟ ਛੱਡ ਸਿੰਘ ਵਾਲੇ ਜਾ ਰਹੇ ਸੀ ਪਰ ਇਹ ਨਹੀਂ ਯਾਦ ਕਿੱਥੇ ਕਿਵੇਂ ਹੋਇਆ। ਕਿਤੇ ਸੀ ਤੁਸੀਂ? ਮਤਲਬ ਸਾਂਗੋ ਕਿੰਨੇ ਜਣੇ ਸੀ? ਤਿੰਨੇ ਆਣੇ। ਕੌਣ ਕੌਣ ਆ? ਮੈਂ ਮਮੀ ਡੈਡੀ। ਰਖੜੀ ਬਣ ਕੇ ਆ ਰਹੀ ਹੈ ਕਿਸ ਤਰ੍ਹਾਂ ਹੋਰ ਕੰਮ ਜਾ ਰਹੇ ਸੀ? ਰਖੜੀ ਬਣਨ ਜਾਂਦੇ। ਕਿੱਥੇ ਜਾਣਾ ਸੀ ਤੁਸੀਂ? ਢੂੜਕੋਟ ਛੱਡ ਸਿੰਘ ਵਾਲੇ। ਮੰਮੂ ਨੂੰ ਮਾਫੀ। ਉਹ ਯਾ ਇਹ ਚੋਂ ਨਾ ਕੋਈ ਮੋਰਟਲ ਡਿਵਾਈਡਰ ਕੋ ਕੱਢਣ ਦੇ ਜਿੱਥੇ ਕਿੰਨਾ ਕੀ ਹੋਇਆ ਜਿਆਦਾ ਜੀ ਮੋਰਟਲ ਸਾਬ ਟੈਕ ਟਿਲੇ ਉੱਠ ਰਹੀ ਹੈ ਮੈਂ ਲਈ ਇਮਾਨੀ ਨਹੀਂ ਉਹ ਘਰ ਤੇ ਉਹ ਕਰਦੀ ਸੀ ਸਪੋਰਟ ਦੇ ਲੋਕ ਬਣਾ ਰੱਖਦੀ ਆ ਨੂੰ ਚਾਹਤੇ ਹੋਣ ਨਾ ਸੋ ਮਾਡਰਨ ਲੱਗੇ ਸੀ ਮੰਮੀ ਥੱਲੇ ਸੀ ਮੈਂ ਤੇ ਜਿਹੜੀ ਬੈਠੇ ਹੋਏ ਸੀ ਉਸ ਤੋਂ ਗਾਣੀ ਯਾਦ ਗੱਡੀ ਬੱਜੀ ਆ ਕਿਹੜੀ ਗੱਡੀ ਬੱਜੀ ਕੋਈ ਯਾਦ ਨਹੀਂ ਨਹੀਂ ਕੁਛ ਨਹੀਂ ਯਾਦ ਬਸ ਉਹਨਾਂ ਹੀ ਯਾਦ ਆ ਤੁਮ ਮੜਦੇ ਸੀਗੇ ਮੰਮੀ ਉੱਤਰ ਗਈ ਤੇ ਮੈਂ ਬੈਠਿਆ ਸੀ ਤੇ ਵੀ ਨਹੀਂ ਯਾਦ ਬਸ ਉੱਥੇ ਵਜਿਆ ਕੁਛ ਕਿਤੇ ਕਿਤੇ ਬੱਜੀ ਸਤਵਜਾ ਪਤਾ ਨਹੀਂ ਕਿਤੇ ਕਿਤੇ ਨਹੀਂ ਸਤਵਜੀ ਹੈ ਸ਼ਾਇਦ ਮੂੰਹ ਬਾੜੇ ਬਾੜੇ ਹਾਂਜੀ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ ਦੋਨੇ ਰੋਡ ਐਕਸੀਡੈਂਟ ਨਾਲ ਆਏ ਆ ਉਹ ਕਰਨਾਲਾ ਰੋਡ ਤੇ ਐਕਸੀਡੈਂਟ ਹੋਇਆ ਵਾ ਕੋਚ ਇੱਕ ਕੁੜੀ ਥੈਲ ਉਹਦਾ ਨਾਮ ਹੈਗਾ ਸੁਦੀਪ ਕੌਰ ਤੇ ਇੱਕ ਮੇਲ ਪੇਸ਼ੈਂਟ ਹੈ ਜਿਹਦਾ ਨਾਮ ਹੈਗਾ ਘੁਰਤੇਸ ਸਿੰਘ ਉਹ ਫਾਦਰ ਤੇ ਡਾਟਰ ਹੈ ਗਿਆ ਇੱਕ ਹੋਰ ਪੇਸ਼ੈਂਟ ਦਾ ਹੈ ਗਿਆ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਹੋਵੇ ਹਜ ਤੱਕ ਖੜਗੋਲੀ ਪਹੁੰਚਨੇ ਤੇ ਉਹਨਾਂ ਚੋਂ ਜਿਹੜੀ ਸੁਦੀਪ ਕੌਰ ਹੈ ਉਹਦੀ ਕੰਡੀਸ਼ਨ ਥੋੜੀ ਜੀ ਸਟੇਬਲ ਹੈ ਗਿਆ ਜਿਹੜਾ ਫਾਦਰ ਉਹਦੇ ਮਲਟੀਪਲ ਫ੍ਰੈਕਚਰਸ ਹੈ ਗਿਆ ਹੌਂ ਦੇ ਹਜੇ ਹੋਰ ਇਨਵੈਸਟੀਗੇਸ਼ਨਸ ਲਈ ਅਸੀਂ ਰਿਪੋਰਟ ਇਨਵੈਸਟੀਗੇਸ਼ਨ ਲਈ ਭੇਜੀ ਹੋਈਆਂ ਜਦ ਰਿਪੋਰਟਸ ਆਣਗੀ ਅਗੇ ਦੀ ਕਾਰਵਾਈ ਪੇਰ ਹੋਏ ਕੋਈ ਡੈਥ ਵੀ ਹੋਈ ਹਾਂਜੀ ਸ਼ਾਇਦ ਇੱਕ ਪੇਸ਼ੈਂਟ ਦਾ ਪਤਾ ਚੱਲਿਆ ਕਿ ਸ਼ਾਇਦ ਉਹਦੇ ਚੋਂ ਇੱਕ ਜਿਹੜਾ 3rd ਪੇਸ਼ੈਂਟ ਸੀਗਾ ਉਹ ਤਾਂ ਪਤਾ ਨਹੀਂ ਚੱਲਿਆ ਉਹਦੀ ਸ਼ਾਇਡ ਡੈਥ ਹੋ ਗਈ। ਤੁਹਾਡੇ ਕੋਲ ਹਿੱਤ ਕਾਇ ਨਹੀਂ ਹੋ? ਨਹੀਂ ਸਾਡੇ ਕੋਲ ਹਿੱਤ ਨਹੀਂ ਪਈ। ਅੱਛਾ। ਐਕਸੀਡੈਂਟ ਦੇ ਵਿੱਚ ਇਹ ਜੀ ਮੋਟਰਸਾਈਕਲ ਤੇ ਆ ਰਹੇ ਸੀਗੇ। ਇਹ ਕੁਗਰਤੇਜ ਸਿੰਘ ਉਹਦੀ ਵਾਈਫ ਰਾਜਵੀਰ ਕੋਰ ਤੇ ਉਹਦੀ ਇੱਕ ਬੇਟੀ ਸੀਗੀ ਸੁਖਪ੍ਰੀਤ ਕੋਰ। ਇਹ ਧੂਰਗੋੜ ਰਸੀਦ ਹੋ ਆ ਰਹੇ ਸੀਗੇ ਧੂਰਗੋੜ ਚੜ੍ਹ ਸੀ ਜਾਣਾ ਸੀ ਇਹਨਾਂ ਨੇ। ਆਪਣੀ ਭੈਣ ਨੂੰ ਮਤਲਬ ਮਿਲਣ ਵਾਸਤੇ ਆ ਰਹੇ ਸੀ ਰਖੜੀ ਤੇ ਤਿਆਰ ਕਰਕੇ। ਮਗਰ ਦੀ ਇੱਕ ਫਾਰਚੂਨਰ ਗੱਡੀ ਆਈ ਉਹਨਾਂ ਨੇ ਮਤਲਬ ਪਿੱਛੋਂ ਹਿੱਟ ਕੀਤੀ ਆ ਉਹਦੇ ਵਿੱਚ ਜਿਹੜੀ ਮੋਕੇ ਦੇ ਸੁਖਵਿੰਦਰ ਕੌਰ ਜਿਹੜੀ ਆ ਰਾਜਵੀਰ ਕੌਰ ਉਹਦੀ ਮੋਕੇ ਦੇ ਡੈਥ ਹੋ ਗਈ ਹੈ ਤੇ ਗੁਰਤੇਜ ਸਿੰਘ ਤੇ ਉਹਦੀ ਲੜਕੀ ਜਿਹੜੀ ਸੁਖਪ੍ਰੀਤ ਕੌਰ ਉਹ ਜਿਹੜੀ ਇਲਾਜ ਹੈ ਕਿੰਨਾ ਪਿਆ ਉਹਨਾਂ ਦੇ ਕੰਡੀਸ਼ਨ ਕੀ ਉਹਨਾਂ ਦੋਨਾਂ ਦੀ ਕੰਡੀਸ਼ਨ ਜਿਹੜੀ ਆ ਸੁਖਪ੍ਰੀਤ ਕੌਰ ਤੇ ਜਿਹੜੀ ਗੁਰਤੇਜ ਸਿੰਘ ਉਹ ਉਹਨਾਂ ਦੇ ਸੱਟਾਂ ਲੱਗੀਆਂ ਉਹ ਆਪਣੇ ਇਲਾਜ ਚੱਲ ਰਿਹਾ ਜੀ ਤੇ ਰਾਜਵੀਰ ਕੌਰ ਜਿਹੜੀ ਆ ਉਹਦੀ ਡੈਥ ਹੋ ਗਈ ਹੈ ਹਾਦਸਾ ਕਿਹੜੀ ਜਗ੍ਹਾ ਹੋਇਆ ਹਾਂ ਸਰ ਜੀਟੀ ਰੋਡ ਮੋਗਾ ਬਰਨਾਲਾ ਧੁਰਗੋੜ ਦੇ ਕਲਾਂ ਦੇ ਨੇੜੇ ਹੋਇਆ ਜੀ ਤੇ ਸਰ ਉਹ ਗੱਡੀ ਦਾ ਪਤਾ ਲੱਗਿਆ ਜੀ ਕਿਹੜੀ ਗੱਡੀ ਸੀ ਹਾਂ ਜੀ ਗੱਡੀ ਕਿੰਨਾ ਲੈ ਲਈ ਹੈ ਜੀ ਕਬਜ਼ੇ ਚ ਗੱਡੀ ਕਬਜ਼ੇ ਲਈ ਹਾਂ ਜੀ ਤੇ ਡਰਾਈਵਰ ਨੂੰ ਦਿੱਤਾ ਜੀ ਕਬਜ਼ੇ ਦੇ ਲਈ ਡਰਾਈਵਰ ਵੀ ਜਿਹੜਾ ਉਹ ਮਿਲ ਜਾਊਗਾ ਉਹ ਨੂੰ ਰਿਜਿਸਟਰ ਕਰ ਲਾਂਗੇ ਉਹ ਕਿਤੇ ਦੋ ਮਤਲਬ ਨੇੜੇ ਕਿਤੇ ਗਿਆ ਟ੍ਰੀਟਮੈਂਟ ਲਈ ਗੱਡੀ ਕਸਟਡੀ ਚ ਹੈਗੀ ਤੁਹਾਡੇ ਹਾਂ ਜੀ ਗੱਡੀ ਮੋਕੇ ਤੇ ਜਿਹੜੀ ਉਹ ਮਿਲ ਗਈ